ਸਤਨਾਮ ਸ੍ਰੀ ਵਾਖ ਗੁਰੂ ਸਾਹਿਬ ਜੀਓ ਗੌੜੀ ਮਹੱਲਾ ਪੰਜਵਾ ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪੈਰਿਆ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਪਰਬਰਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੇ ਰਸਨਾਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਣਾ ਮੇਰੇ ਠਾਕੁਰ ਅਗਮ ਅਗਾਦ ਭੈ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤੀ ਵਾਉ ਨਾ ਲੱਗਈ ਸਤ ਗੁਰ ਰਖੇ ਆਪ ਗੁਰ ਨਾਰਾਇਣ ਦੇਵ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਜਦ ਬਲਿਹਾਰ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀ ਏਕ ਨਮਾਏ ਅਮਰਤ ਦ੍ਰਿਸ਼ਟ ਸੱਚ ਜੀਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤਾ ਪੁਨੀ ਮਨ ਆਸਾ ਕਰੀ ਦਇਆ ਸਤਗੁਰ ਗੁਣ ਤਾਸਾ ਦੁਖ ਨਾਠੇ ਸੁਖ ਆਏ ਸਮਾਏ ਢੀਲਣਾ ਪਰੀ ਜਾ ਗੁਰ ਪਰਮਾਏ ਏ ਜਪੁਨੀ ਪੂਰੇ ਘਰ ਮਲੇ ਨਾਨਕ ਤੇ ਜਨ ਸੁਫਰ ਫਲੇ ਗਉੜੀ ਮਹੱਲਾ ਪੰਜਵਾ ਤਾਬ ਗਏ ਪਾਈ ਪ੍ਰਭ ਸਾਧ ਸੀਤਲ ਭੈ ਕੀਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਬਿਸ਼ਰੇ ਮੇਨੇ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਉ ਸਗਲ ਰੋਗ ਕਾ ਬਿਣਸਿਆ ਥਾਉ ਸਾਜ ਜੁਪਾਏ ਬੋਲੇ ਹਰ ਬਾਣੀ ਆਠ ਪੈਰ ਪ੍ਰਭ ਸਿਮਰੋ ਪ੍ਰਾਨੀ ਦੁਖ ਅਦਰਦ ਜਮ ਨੇੜ ਨ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜਿਸ ਸਿਮਰਤ ਦੂਖ ਸਭ ਜਾਏ ਨਾਮ ਅਰ ਤਨ ਵਸੈ ਮਨ ਆਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕ ਸੋ ਬੇਨ ਨਈ ਦੂਜਾ ਕੋਈ ਜਾਂਕੇ ਡ੍ਰਿਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰੇਕ ਹਰ ਹਰ ਅੱਖਰ ਮਨ ਮੈਂ ਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋਟ ਬਿਗਣ ਹੀ ਰੇਖੇ ਨਮਾਏ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ ਰਾਮ ਰਾਜੇ ਅਮਰਤ ਗੁਣ ਜਾਸ ਜਪ ਅਰਚਨ ਮਿਟੇ ਖੁਦ ਤਾਸ ਰਾ ਸਰਵ ਕਲਿਆ ਸੁਖ ਸਹਿਜ ਨਿਧਾਨ ਜਾਂ ਕਰ ਦੇਵ ਸਹਿ ਭਗਵਾਨ ਔ ਕਦਮੰਤਰ ਤੰਤ ਸਭ ਸ਼ਾਰ ਕਰਨੇ ਹਾਰ ਦੇ ਮਹਤਾਨ ਤਜ ਸਭ ਭਰਮ ਭਜਿਓ ਬਾਰ ਬਰਮ ਕਉ ਨਾਨਕਿਆ ਟਾਲੇ ਧਰਮ ਗੌੜੀ ਮਹੱਲਾ ਪੰਜਵਾਂ ਸਾਧ ਭਏ ਗੁਰ ਗੋਬਿੰਦ ਪਾਈ ਤਾਪ ਪਾਵ ਬਿੜਸੇ ਮੇਰੇ ਭਾਈ ਰਾਉ RAM ਨਾਮ ਨਦਰਸਨ ਬਖਾਨੋ ਬਿੜਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਜ ਤਾਰ ਨਿਰਮਲ ਗੁਣ ਗਾਵੋ ਨਤ ਨੀਤ ਗਈ ਬਿਆਦ ਉਬਰੇ ਜਨ ਮੀਤ ਮਾਨਵਾ ਜਿਕਰਮ ਪ੍ਰਭ ਆਪਣ ਧਿਆਈ ਨਾਨਕ ਦਾਸ ਤੇਰੀ ਚਰਨਾਈ ਗੌੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਦੇ ਸੰਗਾਰੇ ਅਮਰ ਦਪੀਵੇ ਗੌੜੀ ਮਹੱਲਾ ਪੰਜਵਾ ਤੇਰੇ ਘਰ ਬੈ ਸੋ ਅਰਜਨ ਪਿਆਰੀ ਸਤਿਗੁਰ ਤੁਮਰੇ ਕਾਜ ਸਵਾਰੀ ਰਹਾਉ ਦੋਇ ਤੇ ਦੂਤਾ ਪਰਮੇਸ਼ਰ ਅਮਾਰੇ ਜਨ ਕੀ ਪੈਜ ਰਖੀ ਕਰਤਾਰੀ ਬਾਦਸ਼ਾਹ ਸ਼ਾਹ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਾਰਜ ਪੀਨੇ ਨਿਰਪੋਏ ਪਜਾਓ ਭਗਵਾਨ ਨੂੰ ਸਾਧ ਸੰਗਤ ਮਲਕੇ ਨੋ ਦਾਨ ਸ਼ਰਨ ਅਪਾਰੇ ਪ੍ਰਭ ਅੰਤਰ ਜਾਮੀ ਨਾਨਕੀ ਓਟ ਪਗਰੀ ਪ੍ਰਭ ਸੁਆਮੀ ਗੌੜੀ ਮਹਿਲਾ ਪੰਜਵਾ ਰਾਗ ਪਿਤਾ ਪ੍ਰਭ ਮੇਰੇ ਮੋਏ ਦੇ ਰੁਣ ਸਭ ਗੁਣ ਤੇਰੇ ਰਹਾਉ ਪੰਜ ਬੇਖਾਦੀ ਏਕ ਗਰੀਬਾ ਰੱਖੋ ਰੱਖਣ ਆਰੀ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬੋ ਭਾਂਤੀ ਛੋੜੈ ਕਤੋਂ ਨਾਈ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਏ ਤਿੰਤੇ ਤੀਰਜ ਪਾਇਆ ਸੰਤੇ ਮੰਤ ਦਿਯੋ ਮੋਏ ਨਿਰਪਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਾ ਬਿਖਾਦੀ ਸਹਿਜ ਸੁਹਿਲੀ ਬਾਣੀ ਕਉ ਨਰਕ ਮਨ ਪਿਆ ਪਰਗਾਸਾ ਪਾਇਆ ਪਦ ਨਿਰਵਾਣੀ ਮਿਲਾਵਲ ਮਹਲਾ 5 ਸਰਬ ਕਲੇਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਰਾਗੈ ਜਾਬੇ ਅਲਗਿ ਅਭੇਵ ਧਰਤ ਪੁਨੀਤ ਭਈ ਗੁਣ ਗਾਏ ਦੁਰਤ ਗਿਆ ਹਰਣਾਵਤਿ ਆਏ ਰਹਾ ਸਬਨੇ ਤਾਈ ਰਵੇ ਆਪ ਆਦ ਜਗਾਤ ਜਾਂਕਾ ਵਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਣ ਹੋਏ ਸਭ ਥਾਈ ਬੂਠੇ ਸਭ ਸੁਖ ਪਾਏ ਸਤਗੁਰੂ ਟੁੱਠੇ ਪਾਰ ਬ੍ਰਹਮ ਪ੍ਰਭ ਪੈ ਰਕਵਾਲੇ ਜਿੱਥੇ ਕਿਥੇ ਦੀਸੇ ਨਾਲੇ ਨਾਨਕ ਦਾਸ ਕਸਮ ਪ੍ਰਤਪਾਲੇ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਆਏ ਰੋਕ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦਿਨੋ ਦਾਨ ਸਭਲ ਜਨਮ ਜੀਵਨ ਪਰਵਾਣੂ ਰਹਾ ਅਕਤਕਤਾਇ ਅਮਰਤ ਪ੍ਰਭ ਬਾਨੀ ਕਉ ਨਾਰਗ ਜਬ ਜੀਵੇ ਗਿਆਨੀ ਬਿਲਾਵਲ ਮੱਲਾ ਪੰਜਵਾ ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਰਹਤ ਤੂਰੇ ਰਹਾ ਤਾਬ ਭਾਵ ਸੰਤਾਬ ਬਿਰਾਸੇ ਹਰਿ ਜਮਰਤ ਕੇ ਲਵੇ ਕਸਵਨਾ ਸਿੰਘ ਅਰਧ ਕਰਾ ਓ ਮੇਲੇ ਸੁੰਦਰ ੜਾਰੀ ਗੁਰਦਾਰ ਕ ਮੇਰੀ ਪੈਜ ਸਵਾਰੀ ਬਿਲਾਵਲ ਮ ਅੱਲਾ ਪੰਜਵਾ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਿਟ ਸੇ ਸਭ ਪਰਵਾਰਿਆ ਕਾਰਜ ਸਤ ਗੁਰਿਆ ਬਸਵਾਰਿਆ ਵੱਡੀ ਆਰ ਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰੇ ਆ ਰਹਾਓ ਵਾਣ ਤਰਣ ਤੇ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਛੇ ਨਾਲ ਬਲ ਪਾਏ ਪੂਰਣ ਈਸ਼ਪੁਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਦ ਪਈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਾਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਤ ਮਾਇਤੇ ਆਇ ਨਾਨਕ ਗੁਰਪੂਰੇ ਸਰੜਾਈ ਜਿਨ ਆਪਣੇ ਨਾਮ ਕੀ ਬੈਜ ਰਖਾਈ ਬਿਲਾਬਲ ਮਹਲਾ 5 ਤਾਪ ਸੰਤਾਵ ਸਗਲੇ ਗਏ ਬਿਨ ਸੇ ਤੇ ਰੋਗ ਪਾਰ ਬਰਬ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਰ ਤਨਿਆ ਰੋਗ ਗੁਰ ਗਾਵੋ ਨਿਦ ਰਾਮ ਕੇ ਇਹ ਅਵਖਦ ਜੋਗ ਆਏ ਬਸੋ ਕਰਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰਸੰਨ ਭਏ ਲੈ ਗਏ ਬਿਯੋਗ ਬਿਲਾਵਲ ਮੱਲਾ ਪੰਜਮਾ ਮੰਦਰ ਕਾਟੇ ਆਵ ਪ੍ਰਭ ਹੋਆ ਕਿਰਪਾਰ ਦੀਨ ਦਿਆਲ ਪ੍ਰਭ ਪਾਰਬ ਰਮ ਤਾਂ ਕੀ ਨਦਰ ਨਿਹਾਰ ਗੁਰਪੂਰੈ ਕਿਰਪਾ ਗਰੀ ਕਾਟਿਆ ਦੁਖ ਰੋਗ ਮਰ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵੜ ਜੋਗ ਰਾਵ ਔ ਕਾਧਾਰ ਕਾ ਨਾਮ ਹੈ ਜਿਤ ਰੋਗ ਨ ਬਿਆਪੈ ਸਾਧ ਸੰਗ ਮਰ ਤਨ ਹਿਤੈ ਬਿਰ ਦੂਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਰ ਵਿਗ ਉਤਰੇ ਸੁਦੋਏ ਸਾਧੂ ਸ਼ਰਣਾਇ ਸੁਣ ਤੋ ਜਪ ਤਾਰ ਨਾਮ ਜਸ ਤਾ ਕੀ ਦੂਰ ਬਲਾਈ ਮਾ ਮੰਤਰ ਨਾਨਕ ਕਹਿ ਹਰ ਕੇ ਗੁਣ ਗਾਈ ਮਿਲ ਆਬਲ ਗੱਲਾ ਪੰਜ ਮਾ ਹਰ ਹਰ ਹਰਿਆ ਰਾਦੀ ਐ ਹੋਈ ਐ ਆਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਾਉ ਗੁਰਪੂਰਾ ਹਰਿ ਜਾਪੀਐ ਰਤ ਕੀਜੈ ਭੋਗ ਸਾਧ ਸੰਗਤ ਕੈ ਬਾਰੜੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਿਬ ਯੋਗ ਨਾਨਕ ਪ੍ਰਭ ਚਰਣਾ ਗਤੀ ਕਰਨ ਕਾੜਿ ਜੋਗ ਰਾਗ ਬਿਲਾ ਬਲ ਮਗਲਾ ਪੰਜ ਮਾ ਦੁਪ ਦੇ ਘਰ ਪੰਜ ਮਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰੂਪਾ ਸਭ त्यागਿਆ ਦਾਰੂ ਨਾਮ ਲਿਆ ਤਾਪ ਭਾਵਸਾ ਮਿਟੇ ਰੋਗ ਸੀਤਲ ਮਨ ਭਇਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰਾਖਣ ਹਰੈ ਰਾਖਿਆ ਆਪਣੀ ਕਰਮਿਆਰ ਆਓ ਬਾਪ ਅਕਰ ਪ੍ਰਭ ਕਾ ਡਿਆ ਕੀ ਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈ ਆਵੇ ਲਾਬਲ ਮਹੱਲਾ ਪੰਜਮਾ ਰੋਗ ਮਿਟਾਇਆ ਆਪ ਪ੍ਰਭ ਉਭਜਿਆ ਸੁਖ ਸਾਧ ਵਡ ਪਰਤਾਬ ਚਰਜ ਰੂਪ ਵਾਲ ਕੀਨੀ ਆਦਤ ਗੁਰ ਗੋਵਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਆਵ ਤਿਸ ਕੀ ਚਰਣਾ ਗਤੀ ਜੋ ਸਦਾ ਸਹਾਈ ਰਹਾਉ ਮਿਰਤੇ ਕਦੇ ਨਾ ਹੋਈ ਜਦ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾ ਬਲ ਮੱਲਾ ਪੰਜਵਾ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ ਚਉ ਗਿਰਦਾ ਮਹਾਰਾ ਰਾਮਕਾਰ ਦੁਖ ਲੱਗੈ ਨਾ ਪਾਈ ਸਤ ਗੁਰ ਪੂਰਾ ਪੇਟਿਆ ਜਿਨ ਬਣਤ ਬਣਾਈ ਰਾਬnabla ਆਉ ਖਦ ਦੀਆ ਏਕਾ ਲਿਵਲਾਈ ਰਹਾਉ ਰਾਗਲੀਏ ਤੈਨ ਰੱਖਣ ਆਰ ਸਭ ਬਿਆਦ ਮਿਟਾਈ ਕਉ ਨਾਨੇ ਕਿਰਪਾ ਪਈ ਪ੍ਰਾਪੈ ਸਾਈ ਬਿਲਾਵਲ ਮਹੱਲਾ ਪੰਜਵਾਂ ਆਪਣੇ ਬਾਲ ਗਿਆਬ ਰੱਖਿਆਨ ਪਾਰਬਰਮ ਗੁਰਦੇਵ ਸੁਖ ਸਾਧ ਸਹਿ ਜੀ ਆਨੰਦ ਭੈ ਪੂਰਣ ਭਈ ਸੇਵ ਰਹਾਉ ਭਗਤ ਜਨਾ ਕੀ ਬੇਰਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਬਾਲਿਣ ਜਾ ਕਾ ਵੱਡ ਪਰਤਾਪ ਦੋਗਾ ਮਾਰੇ ਬਖਸ਼ਿਆਨ ਆਪਣੀ ਕਲਤਾਰੀ ਬਦਵਾਜਿਤ ਪਰ ਦਿੱਤਿਆਨ ਨਾਨਕ ਬਲੇਹਾਰੀ ਬਿਲਾ ਬਰੰਗਲਾ ਪੰਜਵਾ ਤਾਬਲਾ ਹੈ ਗੁਰਸਿਰਜਨਹਾਰ ਸਤਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾ ਕਰਮਸਤਗ ਧਾਰ ਬਾਲਕ ਰਗਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ ਇਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਾਹ ਪਰਵਾਨ ਬਿਦਾਬਦ ਮਹੱਲਾ ਪੰਜਵਾ ਤਾਪ ਪਾਵਤੇ ਰਾਖੇ ਆਪ ਜੀਤਲ ਭੇ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸ ਪ੍ਰਾ ਦੀਨੇ ਜਗ ਦੇ ਉਧਾਰਣਾ ਅਵਖੰਡ ਪਰਤਾਪ ਦੁੱਖ ਬਿਨ ਸੇ ਸੁਖ ਆਨੰਦ ਪਰਵੇਸਾ ਦ੍ਰਿਸ਼ਣ 부ਜੇ ਮਰ ਤਲ ਸਚ ਧਰਾਪ ਅਨਾਦਿ ਗੋਨਾਦਿ ਜਨਨ ਸਮਰੱਥ ਸਗਲ ਸੇਟ ਕੋ ਮਾਈ ਬਾਪ ਭਗਤ ਵਿਸ਼ਾਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਹੱਲਾ ਪੰਜਵਾ ਕਾਰੇ ਜਿ ਸੇ ਨਾਰ ਸਿਮਰ ਪ੍ਰਭ ਆਪਣਾ ਮਰ ਤਨ ਪੈ ਅਰੋਗਾ ਕੋਟ ਬਿਗਣ ਲਾਥੇ ਪ੍ਰਭ ਸ਼ਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਬ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਣਾਓ ਪੜੋ ਨਿਤ ਪਾਈ ਗੁਰ ਪੂਰੈ ਤੂੰ ਰਾਖਿਆ ਰਾਮ ਸਾਚਾ ਸਾਹਿਬ ਅਮਤ ਬਡਾਈ ਭਗਤ ਵਿਚਲ ਦੇ ਆਲਾ ਸੰਤਾਂ ਕੀ ਪੈਜ ਰੱਖਦਾ ਆਇਆ ਆਦ ਬਿਰਦ ਪਰ ਪਾਲਾ ਹਰੇ ਅਮਰਤ ਨਾਮ ਪੋਇਣ ਰਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਪ ਸਭ ਢਾਠਾ ਗੁਣ ਗੋਬਿੰਦ ਲਿਤ ਗਾਵੋ ਸੋ ਰੀਰ ਅਰਦਾਸ ਸੁਆਮੀ ਮੇਰੇ ਸਰਬ ਕਲਾ ਪੜਿ ਆਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰੂ ਨਾਨਕੀ ਵੜਿ ਆਈ ਸੋਰਠ ਮਹਲਾ ਪੰਜ ਮਾ ਸੁਖ ਮੰਗਲ ਕਲਿਆੜ ਸਹਿਜ ਧੁਨ ਪ੍ਰਭ ਕੀ ਚਰਨ ਨਿਹਾਰਿਆ ਰਾਖਣ ਹਰੈ ਰਾਖੇ ਉਬਾਰਿਕ ਸਤਗੁਰ ਤਾ ਬਿ ਉਤਾਰਿਆ ਉਬਰੇ ਸਤਗੁਰ ਕੀ ਚਰਨਾਈ ਜਾਕੀ ਸੇਵ ਰਬਿਰਥੇ ਜਾਈ ਰਾਵ ਕਰਮੈ ਸੂਖ ਬਾਹਰ ਪਰ ਸੁਖਾ ਭਵੇ ਆਪਣੇ ਭੇਦ ਅੱਲਾ ਨਾਨਕ ਬਿਗਣ ਨ ਲਾਗੇ ਕੋ ਮੇਰਾ ਪ੍ਰਭੂ ਆ ਕਿਰਪਾਲਾ ਸੋਰਠ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਭਵੇ ਆਪਣੇ ਕਿਰਪਾ ਤਾਰੀ ਆਠ ਪੈਰ ਆਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਾਰੇ ਜੀ ਇਹ ਤੂੰ ਸੁਖ ਸੰਪਤ ਰਾਸ ਰਾਖ ਲੈ ਓ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾਉ ਜੋ ਮੰਗੋ ਸੋ ਈ ਸੋ ਹੀ ਪਾਵੋ ਆਪਣੇ ਖਸਮ ਭਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲ ਆ ਦੇਸਾ ਸੋਰਠ ਮਹੱਲਾ ਪੰਜਮਾ ਸੇਵਾ ਰਸੇ ਮਰ ਗੁਰ ਸਤਿਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਰ ਇੱਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰ ਸਮਰੱਥ ਸੁਅਮੀ ਪੂਰਨਪੁਰਖ ਬਿਦਤਾਰਾ ਅਨੰਦ ਬਿਨੋਦ ਮੰਗਲ ਗੁਣ ਗਾਵੋ ਗੁਰਦਾਰਗ ਭੈ ਦਿਆਲਾ ਜੈ ਜੈ ਕੌਰ ਭੈ ਜਗ ਭੀਤਰ ਆਪਾਰ ਬਰਮਰਕ ਵਾਲਾ ਜੋਰਠ ਮਗਲਾ ਪੰਜਵਾਂ ਦੁਰਦਗਵਾਇ ਹਰ ਭਵਿਆ ਭੇ ਸਭ ਸੰਸਾਰਿਓ ਬਾਰਿਆ ਪਰਬਰ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੋਗ ਸੈ ਆਨੰਦ ਗੁਣ ਗਾਵੋ ਮਰ ਤਨ ਦੇ ਸੁਖਾਦੀ ਰਹਾਉ ਪਦ ਦੇ ਉਦਾਰਨ ਸਤਗੁਰ ਮੇਰਾ ਮੋਇ ਤਿਸ ਕਾ ਪ੍ਰਵਾਸਾ ਬਖਸ਼ਲੇ ਸਭ ਸੱਚੈ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਲਲਾ ਪੰਜ ਮਾ ਬਖਸ਼ਿਆ ਬਾਰ ਬਾਰ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰੂ ਗੋਬਿੰਦ ਕੀ ਛਰਣੀ ਉਬਰੇ ਕਾਰਜ ਸਗਲ ਸੁਵਾਰੇ ਹਾਰੇ ਜਾਨੇ ਸਿਮਰੇ ਆ ਨਾਮਿਆ ਦਾਰੂ ਤਾਬਿ ਉਤਾਰੇ ਹਦ ਗੁਰਪੂਰੈ ਆਪਣੀ ਕਿਰਪਾ ਤਾਰ 라ਵ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਖਿਆ ਵੱਡੀ ਬੜਿਆਈ ਨਾਨਕ ਕਰਤੇ ਕੀ ਸਾਜ ਸ਼ਬਦ ਸਤਿ ਭਾਖਿਆ ਸੋਰਠ ਮਗਲਾ ਪੰਜਵਾ ਭੈ ਕਿਰਪਾਲ ਗੁਰੂ ਗੋਵਿੰਦਾ ਸਗਲ ਮਨੋਰਥ ਪਾਈ ਅਜ ਤਰ ਭੇ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸਾਥ ਸਹਿਜ ਆਨੰਦ ਨਾਮ ਵਾਜਪ ਵਾਜੇ ਅਰਹ ਤੂਰਾ ਰਹਾ ਮਿਲੇ ਸੁਆਮੀ ਪ੍ਰੀਤਮਿ ਆਪਣੇ ਘਰ ਮੰਦਰ ਸੁਖदाई ਹਰ ਨਾਮ ਨਿਧਾਨ ਨਾਨਕ ਜਨ ਪਾਇ ਸਗਲੀ ਈਸ਼ ਭੁਜਾਈ ਸੋਰਠ ਮਹੱਲਾ ਪੰਜ ਮਾ ਸੰਤੋ ਹਰਿ ਨਾਮ ਬਿਧਾਈ ਸੁਖ ਸਾਗਰ ਪ੍ਰਭਿ ਸਰੋ ਨਾਹੀ ਮਨ ਚੰਦ ਅੜਾ ਬਲ ਪਾਈ ਰਹਾ ਸਤਗੁਰੂ ਪੂਰੈ ਤਾਪ ਗਵਾਇਆ ਆਪਣੇ ਗਿਰਪਾਤਾਰੀ ਪਾਰ ਬ੍ਰਹਮ ਪੈ ਪ੍ਰਭ ਪੈ ਦਿਆਲਾ ਦੁਖ ਮਿਟਿਆ ਸਭ ਪਰਿਵਾਰੀ ਸਰਬ ਨਿਧਾਨ ਮੰਗਲ ਰਜ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਦਰੀਆ ਸਭ ਸੰਸਾਰੋ ਸੋਰਠ ਮਹੱਲਾ ਪੰਜਵਾ ਮੇਰਾ ਸਤਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭਾ ਦੇ ਰੱਖਿਆ ਹਰ ਗੋਵਿੰਦ ਨਵਾ ਨਿਰੋਆ ਰਹੋ ਸਾਬ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਖਾਈ ਸਾਧ ਸੰਗਤ ਤੇ ਸਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੇਂ ਸਬਾਰੇ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਰੇ ਗੁਰ ਤੇਰਾ ਸਫਲ ਕਰਮ ਸਤਗ ਧਾਰੇ ਆ ਸੋਰਠ ਮਹੱਲਾ ਪੰਜਵਾ ਜੇ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਾਈ ਆਪਣੇ ਜਿਵ ਕੀ ਆਪੇ ਰਾਖੈ ਪੂਰਨ ਭਈ ਵਡਾਈ ਪਾਰਬਰ ਪੂਰਾ ਮੇਰਾ ਨਾਲ ਗੁਰਪੂਰੈ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਾਉ ਅਨ ਦਿਨ ਨਾਨਕ ਨਾਮੁ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਰੇ ਦਾਤ ਕੋ ਕੰਢ ਲਾਇ ਰਾਖੈ ਜਿਉ ਬਾਰਕ ਪਿਤ ਮਾਤਾ ਸੋਰਠ ਮਹੱਲਾ ਪੰਜਵਾ ਥੜ੍ਹ ਪੈ ਕਰ ਤਾਰੇ ਤਾਪ ਛੋੜ ਗਿਆ ਪਰਵਾਰੀ ਗੁਰਪੁਰਾ ਰੱਖੀ ਸਰਲ ਸੱਚੇ ਕੀ ਤਾਂ ਕੀ ਪਰਮੇਸ਼ਰ ਆਪੋ ਹਾਰਕ ਵੱਲਾ ਸਾਧ ਸਹਿਜ ਸੁਖ ਕਿਨ ਮੈਂ ਉਭਜੇ ਮਰੋ ਆ ਸਦਾ ਸੁਖ ਹਾਲਾ ਰਹਾਉ ਹਰ ਘਰ ਨਾਮ ਦੀ ਆਦਾਰੂ ਤੇਰ ਸਗਲਾ ਰੋਗ ਵੇਦਾਰੂ ਆਪਣੇ ਕਿਰਪਾ ਧਾਰੀ ਤੇਰ ਸਗਲੇ ਬਾਦ ਸੁਵਾਰੀ ਰਬੇ ਆਪਣਾ ਬਿਰਦ ਸਮਾਰਿਆ ਰਬਾ ਗੁਣਿ ਅਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਤਿਰ ਸਗਲੀ ਇਲਾਜ ਰੱਖੇ ਬੋਲਾ ਆ ਬੋਲੀ ਤੇਰਾ ਤੁਮ ਜਬ ਸਾਹਿਬ ਗੁੜੀ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪਹਿਜ ਰੱਖੀ ਬਿਲਾਵਲ ਮਹੱਲਾ ਪੰਜਵਾਂ ਅਗੈ ਪਾਛੈ ਕੁਸ਼ਲ ਪਿਆ ਗੁਰ ਪੂਰੈ ਪੂਰੀ ਸਭ ਰੱਖੀ ਪਾਰਬਰ ਪ੍ਰਭ ਕੀ ਨੀ ਮਰਵਾਉ ਮਨ ਤਲ ਰਵ ਰਿਹਾ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਦ ਸਹਿ ਆਨੰਦ ਗੁਣ ਗਾਏ ਦੂਤ ਦੁਸ਼ਟ ਸਭ ਹੋਏ ਖਿਆ ਗੋਲੇ ਅਬ ਗੁਣ ਪ੍ਰਭ ਕਿਸ਼ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈਆ ਚੋਤੇ ਬਿਨਾਸੀ ਨਾਨਕ ਉਚਰੈ ਹਰ ਕੀ ਜਇ ਗੋਲੇ ਅਵ ਗੁਣ ਪ੍ਰਭ ਕਸ਼ਿ ਨ ਵਿਚਾਰੇਉ ਕਰ ਕਿਰਪਾ ਆਪਣਾ ਨਾਮ ਲਿਆ ਅਤਲ ਵਡਾਈਆ ਚੋਤੇ ਬਿਨਾਸੀ ਨਾਨਕ ਉਚਰੈ ਹਰ ਕੀ ਜਇ